ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਭਖਦੇ ਮਸਲਿਆਂ ਦੇ ਉੱਤੇ ਗੱਲ ਕਰਾਂਗੇ, ਕੁਝ ਸਿਆਸਤ ਨਾਲ ਜੁੜੇ ਨੇ ਤੇ ਕੁਝ ਜ਼ਰੂਰੀ ਜਿਹੜੇ ਅਧਿਕਾਰਾਂ ਦੇ ਲਈ ਜੁੜੇ ਨੇ, ਆਜ਼ਾਦੀ ਲਈ ਜੁੜੇ ਨੇ, ਕਿ ਪ੍ਰੋਟੈਸਟ ਕਰਨ ਦਾ ਹੱਕ ਕਿਸ ਨੂੰ ਹੈ ਤੇ ਕਿਸ ਨੂੰ ਰੋਕਿਆ ਜਾ ਰਿਹਾ। ਇਹ ਸਾਰੇ ਮਸਲਿਆਂ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਮੁੱਖ ਮੰਤਰੀ bhagwant mann ਦੀ ਸਟੇਟਮੈਂਟ, ਕਿਹੜੀਆਂ-ਕਿਹੜੀਆਂ ਸੀਟਾਂ ਵਕਾਰੀ ਬਣ ਗਈਆਂ ਨੇ, ਜਿਸ ਦੇ ਵਿੱਚ ਸੰਗਰੂਰ ਦੀ ਸੀਟ ਆ ਜਿਹੜੀ ਕਿ ਆਪਣੇ ਆਪ ਨੂੰ aam aadmi party ਰਾਜਧਾਨੀ ਦੱਸਦੀ ਰਹੀ ਹੈ ਸਿਆਸਤ ਦੀ, ਉਹ ਸੀਟ ਦੇ ਉੱਤੇ ਜਿੱਤਣਾ aam aadmi party ਦਾ, ਖਾਸ ਕਰਕੇ ਜਲੰਧਰ ਜਿੱਥੋਂ ਰਿੰਕੂ ਨੇ ਉਮੀਦਵਾਰੀ ਛੱਡ ਦਿੱਤੀ aam aadmi party ਦੀ, ਉਹ ਸੀਟ ਦਾ ਜਿੱਤਣਾ। ਹੋਰ ਵੀ ਸਾਰੀਆਂ ਸੀਟਾਂ ਇੰਪੋਰਟੈਂਟ ਨੇ ਕਿਉਂਕਿ ਤੇਰਾਂ ਜ਼ੀਰੋ ਦਾ ਵਾਅਦਾ ਕੀਤਾ, ਦਾਅਵਾ ਕੀਤਾ ਮੁੱਖ ਮੰਤਰੀ bhagwant mann ਨੇ। ਜਿਹੜੀ ਅੱਜ ਸਟੇਟਮੈਂਟ ਦਿੱਤੀ ਉਸ ਦੇ ਪਿੱਛੇ ਕੀ ਪਿਆ ਤੇ ਸਾਹਮਣੇ ਕੀ ਹੈ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਨਾਲ ਹੀ ਗੱਲ ਕਰਾਂਗੇ ਅੰਮ੍ਰਿਤਪਾਲ ਸਿੰਘ ਤੇ ਉਸਦੇ ਕੁਝ ਸਾਥੀ ਡਿਬਰੂਗੜ੍ਹ ਦੇ ਵਿੱਚ ਨਜ਼ਰਬੰਦ ਨੇ, ਇੱਕ ਸਾਲ ਲਈ ਹੋਰ ਐਕਸਟੈਂਡ ਕਰ ਦਿੱਤਾ ਗਿਆ ਐਨ ਐਸ ਏ, ਪਰ ਉਹਨਾਂ ਦੇ ਮਾਪਿਆਂ ਨੇ ਰੋਸ ਵਿੱਚ ਜਿਹੜਾ ਪ੍ਰੋਟੈਸਟ ਕੀਤਾ ਤੇ ਉਹਨਾਂ ਨੂੰ ਵੀ ਹਿਰਾਸਤ 'ਚ ਲੈ ਕੇ ਜੇਲ੍ਹ ਭੇਜ ਦਿੱਤਾ ਜਾਂਦਾ। ਇਸ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਜਿਹੜਾ ਇਤਰਾਜ਼ ਜਤਾਇਆ, ਪ੍ਰਗਟ ਕੀਤਾ। ਇਹ ਕਿਉਂ ਹੈ, ਕਿਵੇਂ ਹੋ ਰਿਹਾ, ਕਿਸ ਦੇ ਇਸ਼ਾਰੇ ਤੇ ਹੋ ਰਿਹਾ, ਇਹ ਵੀ ਗੱਲ ਕਰਾਂਗੇ। ਤੇ ਨਾਲ ਤੀਜੇ ਨੰਬਰ ਦੇ ਉੱਤੇ ਬਲਕੌਰ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸਿਆਸਤ ਦੇ ਬਾਰੇ ਜਾਂ ਇਸ ਚੋਣ ਦੇ ਵਿੱਚ ਜਿਹੜੀ ਆਉਣ ਜਾ ਰਹੀ ਹੈ, ਕੀ ਬਠਿੰਡਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਹੋਣਗੇ ਕਿ ਨਹੀਂ ਹੋਣਗੇ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤੇ ਅਸੀਂ ਗੱਲ ਕਰੀਏ, ਸੱਤਾ ਦੇ ਵਿੱਚ aam aadmi party ਹੈ, ਸਾਰੇ ਜਾਣਦੇ ਆ ਪੰਜਾਬ ਦੇ ਅੰਦਰ, ਤੇ ਜਿਹੜੇ ਸੱਤਾ ਦੇ ਵਿੱਚ ਹੋਣ ਤੇ ਖਾਸ ਕਰਕੇ ਉਹਨਾਂ ਸੂਬੇ ਦੇ ਵਿੱਚ ਸੀਟਾਂ ਜਿਹੜੀਆਂ ਹੁੰਦੀਆਂ ਘੱਟੋ ਘੱਟ ਬਹੁਮਤ ਤੱਕ ਜਾਣ ਦੀ ਤਾਂ ਉਹ ਅੱਡੀ ਚੋਟੀ ਦਾ ਜ਼ੋਰ ਲਾਉਂਦੀ ਹੈ ਸੱਤਾ ਧਿਰ, ਪਰ ਇੱਥੇ ਤਾਂ ਦਾਅਵਾ ਇਸ ਤੋਂ ਵੀ ਅੱਗੇ ਦਾ ਹੈ ਤੇਰਾਂ ਜ਼ੀਰੋ ਦਾ। ਅੱਜ ਮੁੱਖ ਮੰਤਰੀ bhagwant mann ਨੇ ਜਿਸ ਤਰ੍ਹਾਂ ਦੀਆਂ ਸਰਗਰਮੀਆਂ ਕੀਤੀਆਂ ਜਾਂ ਬਿਆਨ ਦਿੱਤੇ ਹੈ, ਇਸ਼ਾਰਾ ਕਿਸ ਪਾਸੇ ਕਰਦੇ ਹੈ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਮਸਲਾ ਤੇ ਤੇਰਾਂ ਸੀਟਾਂ ਦਾ ਹੈਗਾ, ਪੰਜਾਬ ਦੀਆਂ ਤੇਰਾਂ ਸੀਟਾਂ ਹੀ ਵਕਾਰ ਹੈ, ਲੇਕਿਨ ਕਾਂਗਰਸ ਪਾਰਟੀ ਵਾਸਤੇ ਵੱਡਾ ਵਕਾਰ ਦਾ ਜਿਹੜਾ ਮਸਲਾ ਉਹ ਸੰਗਰੂਰ ਤੇ ਜਲੰਧਰ ਬਣ ਗਿਆ ਹੈਗਾ, ਕਿਉਂਕਿ ਸੰਗਰੂਰ ਦੇ ਵਿੱਚ ਕਦੀ aam aadmi party ਨੇ ਸੋਚਿਆ ਨਹੀਂ ਸੀ ਕਿ ਉੱਥੋਂ ਮੁੱਖ ਮੰਤਰੀ bhagwant mann ਬਤੌਰ ਮੈਂਬਰ ਪਾਰਲੀਮੈਂਟ ਕਦੀ ਡੇਢ ਲੱਖ ਨਾਲ ਜਿੱਤਦੇ, ਕਦੀ ਸਵਾ ਲੱਖ ਦੇ ਨਾਲ ਜਿੱਤਦੇ, ਤੇ ਜਦੋਂ ਉਹਨਾਂ ਦੀ ਵੀਹ ਸੌ ਬਾਈ ਦੇ ਵਿੱਚ ਸਰਕਾਰ ਬਣ ਗਈ, ਤਿੰਨ ਮਹੀਨਿਆਂ ਦੇ ਵਿੱਚ ਸੰਗਰੂਰ ਵਾਲਿਆਂ ਨੇ ਸਰਕਾਰ ਦੀ ਫੱਟੀ ਪੋਚ ਦੀ ਦਿੱਤੀ ਹੈਗੀ ਆ। ਮਤਲਬ ਸੰਗ ਇਹ ਤੇ ਸਦਮੇ ਦੇ ਵਿੱਚ ਹੈ, ਮਤਲਬ ਅੱਜ ਵੀ aam aadmi party ਜੇ ਸਦਮੇ ਦੇ ਵਿੱਚ ਹੈ, ਉਹਨਾਂ ਸਦਮਾ ਉਹਨਾਂ ਨੂੰ ਇਹ ਨਹੀਂ ਲੱਗਾ ਹੋਊਗਾ ਕਿ ਅਰਵਿੰਦ ਕੇਜਰੀਵਾਲ ਫੜੇ ਗਏ ਨੇ, ਜਾਂ ਉਹਨਾਂ ਸਦਮਾ ਇਹ ਨਹੀਂ ਲੱਗਾ ਹੋਊਗਾ ਕਿ ਮਨੀਸ਼ ਸਿਸੋਦੀਆ ਫੜੇ ਗਏ ਜਾਂ ਸਤਿੰਦਰ ਜੈਨ, ਜਾਂ ਅੱਜ ਈਡੀ ਨੇ ਉਹ ਦੁਰਗੇਸ਼ ਪਾਠਕ ਨੂੰ ਵੀ ਸੰਮਣ ਕੀਤੇ ਤੇ ਉਹ ਪੇਸ਼ੀ ਉਹਦੀ ਚੱਲ ਰਹੀ ਹੈਗੀ ਆ। ਉਹ ਸਦਮਾ ਨਹੀਂ ਹੈ, ਸਦਮਾ ਸੀ ਕਿ ਸੰਗਰੂਰ ਕਿਵੇਂ ਹਾਰ ਸਕਦੇ ਨੇ। ਸੰਗਰੂਰ ਤੇ ਇਹਨਾਂ ਦੀ ਕਹਿੰਦੇ ਸਾਡੀ ਸਿਆਸਤ ਦੀ ਰਾਜਧਾਨੀ ਆ, ਇੱਥੋਂ ਨਹੀਂ ਸਾਡਾ ਕਿਲ੍ਹਾ ਕੋਈ ਪੁੱਟ ਸਕਦਾ ਹੈਗਾ, ਤੇ ਉਹ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਪੁੱਟ ਦਿਖਾਇਆ ਸੀ, ਕਿਲ੍ਹਾ ਉਖਾੜ ਦਿੱਤਾ ਸੀ। ਹੁਣ ਇੱਕ ਤੇ ਸੰਗਰੂਰ ਵਕਾਰ ਦੀ ਵੀ ਬਣ ਗਈ ਤੇ ਨੱਕ ਦਾ ਸਵਾਲ ਵੀ ਬਣ ਗਈ, ਦੂਜੀ ਬਣ ਗਈ ਜਿਹੜੀ ਜਲੰਧਰ ਬਣ ਗਈ, ਨੱਕ ਦਾ ਸਵਾਲ ਬਣ ਗਈ, ਵਕਾਰ ਦਾ ਸਵਾਲ ਬਣ ਗਈ ਕਿ ਇੱਕ ਹਾਰੀ ਹੋਈ ਪਾਰਟੀ ਦੇ ਲੀਡਰ ਸੱਤਾ ਧਿਰ ਦੇ ਨਾਲ ਜੁੜ ਕੇ ਜਾ ਸਕਦੇ ਨੇ, ਕਿਉਂਕਿ ਉਹਨਾਂ ਦਾ ਚਲੋ ਸੱਤਾ ਦਾ ਆਨੰਦ ਮਾਣੀਏ। ਮਤਲਬ ਅਕਾਲੀ ਦਲ ਦਾ ਕੋਈ ਲੀਡਰ ਜੇ ਸੈਂਟਰ 'ਚ ਜਾਣਾ ਤੇ ਬੀਜੇਪੀ 'ਚ ਸ਼ਾਮਲ ਹੋ ਸਕਦਾ, ਜੇ ਪੰਜਾਬ 'ਚ ਰਹਿਣਾ ਤੇ ਉਹ aam aadmi party 'ਚ ਸ਼ਾਮਲ ਹੋ ਸਕਦਾ, ਕਾਂਗਰਸ ਪਾਰਟੀ ਦਾ aam aadmi party 'ਚ ਸ਼ਾਮਲ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਸੱਤਾ ਸੇਵਾ ਨਹੀਂ ਹੈ, ਸੱਤਾ ਪੈਸੇ ਨਾਲ ਜੁੜੀ ਹੈ ਵੀ ਪੈਸੇ ਕਮਾਓ ਤੇ ਲੋਕਾਂ ਨੂੰ ਲੁੱਟੋ। ਹੁਣ ਅਗਰ ਸਰਕਾਰ ਨੂੰ ਕੋਈ ਬੰਦਾ ਛੱਡ ਕੇ ਜਾਂਦਾ ਹੈਗਾ, ਉਹ ਫਿਰ ਸਰਕਾਰ ਦੇ ਮੂੰਹ ਤੇ ਚਪੇੜ ਵੱਜਦੀ ਹੈਗੀ ਕਿ ਸਰਕਾਰ ਨੂੰ ਬੰਦਾ ਛੱਡ ਕੇ ਚੱਲ ਗਿਆ, ਕੀ ਆ? ਇੱਥੇ ਇੱਕ ਨਹੀਂ ਛੱਡੇ, ਇੱਥੇ ਦੋ ਜਾਣੇ ਛੱਡ ਗਏ, ਇੱਕ ਐਮਪੀ ਛੱਡ ਗਿਆ, ਇੱਕ ਐਮਐਲਏ ਛੱਡ ਗਿਆ। ਇਸ ਕਰਕੇ ਮੁੱਖ ਮੰਤਰੀ bhagwant mann ਸਾਹਿਬ ਨੂੰ ਲੱਗਾ ਕਿ ਜਿਹੜੇ ਬੰਦਿਆਂ ਨੂੰ ਅਸੀਂ ਯਾਰ ਐਮਐਲਏ ਬਣਾਇਆ, ਜਿਹਨੂੰ ਅਸੀਂ ਐਮਪੀ ਬਣਾਇਆ, ਉਹ ਹੀ ਸਾਨੂੰ ਧੋਖਾ ਦੇ ਗਿਆ। ਹੁਣ ਇਹ ਦੋ ਸੀਟਾਂ ਸਰਕਾਰ ਵਾਸਤੇ, ਔਰ ਖੁਦ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸਟੇਟਮੈਂਟ ਵੀ ਆਈ ਆ ਕਿ ਇਹ ਤੇ ਸਾਡੀ ਇੱਕ ਵਕਾਰ ਦੀ ਬਣੀ ਹੋਈ ਆ ਵੀ ਜੇ ਅਸੀਂ ਜਲੰਧਰ ਹਾਰ ਗਏ, ਜੇ ਸੰਗਰੂਰ ਹਾਰ ਗਏ ਤੇ ਸਾਡੇ ਪੱਲੇ ਕੀ ਰਹਿ ਗਿਆ, ਕਿਉਂਕਿ ਉੱਥੇ ਉਹਨਾਂ ਲੱਗਦਾ ਵੀ ਜਲੰਧਰ ਅਸੀਂ ਕਿਹਨੂੰ ਸਬਕ ਸਿਖਾਵਾਂਗੇ, ਸੁਸ਼ੀਲ ਰਿੰਕੂ ਨੂੰ ਸਬਕ ਸਿਖਾਵਾਂਗੇ ਹਰਾ ਕੇ, ਸ਼ੀਤਲ ਅੰਗੁਰਾਲ ਨੂੰ ਸਬਕ ਸਿਖਾਵਾਂਗੇ ਹਰਾ ਕੇ, ਤੇ ਬੀਜੇਪੀ ਨੂੰ ਹਰਾਵਾਂਗੇ ਜਿਹੜੇ ਸਾਡੇ ਤੁਸੀਂ ਬੰਦੇ ਲੈ ਕੇ ਗਏ ਹੋ। ਹੁਣ ਬੰਦੇ ਬੀਜੇਪੀ ਖੁਦ ਲੈ ਕੇ ਗਈ ਹੈ ਕਿ ਜਾਂ ਖੁਦ ਗਏ ਹੈਗੇ ਨੇ? ਇਸੇ ਕਰਕੇ ਸ਼ੀਤਲ ਅੰਗੁਰਾਲ ਤੇ ਉਹ ਜਿਹੜੇ ਸੁਸ਼ੀਲ ਰਿੰਕੂ, ਉਹ ਜਦੋਂ ਦੇ ਬੀਜੇਪੀ 'ਚ ਗਏ ਨੇ ਤੇ ਉਹਨਾਂ ਦੇ ਬੀਜੇਪੀ 'ਚ ਸ਼ਾਮਲ ਹੋਣ ਤੋਂ ਬਾਅਦ ਪਹਿਲੀ ਦਫਾ ਜਾ ਕੇ ਮੁੱਖ ਮੰਤਰੀ ਜਲੰਧਰ ਜਾ ਕੇ ਮੀਟਿੰਗ ਕਰਦੇ ਨੇ। ਮੀਟਿੰਗ ਦੇ ਵਿੱਚ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਉੱਥੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਉਹਨਾਂ ਦੇ ਚੇਅਰਮੈਨ ਆਏ, ਉਹਨਾਂ ਦੇ ਐਮਐਲਏ ਆਏ, ਉਹਨਾਂ ਦੇ ਮੰਤਰੀ ਆਏ ਨੇ। ਹਾਲੇ ਤਾਂ ਜਲੰਧਰ 'ਚ ਉਹਨਾਂ ਨੂੰ ਬੰਦਾ ਵੀ ਨਹੀਂ ਲੱਭ ਰਿਹਾ। ਹੋ ਸਕਦਾ ਕਿ ਚਰਚਾ ਇਹ ਹੈ ਕਿ ਬਲਕਾਰ ਸਿੰਘ ਹੋਣਾ ਨੂੰ ਪਾਰਟੀ ਦਾ ਉਮੀਦਵਾਰ ਬਣਾਇਆ ਜਾ ਸਕਦਾ, ਤੇ ਜੇ ਬਲਕਾਰ ਸਿੰਘ ਹੁਣ ਪਾਰਟੀ ਦੇ ਉਮੀਦਵਾਰ ਬਣਦੇ ਹੈਗੇ ਨੇ, ਇਹਦਾ ਮਤਲਬ ਕਿ ਛੇ ਤੁਹਾਡੇ ਮਿਨਿਸਟਰ ਚੋਣ ਲੜ ਰਹੇ ਨੇ। ਹੁਣ ਇਹ ਜਿਹੜੀ ਸਵਾਲ ਹੈ ਕਿ ਜਲੰਧਰ ਵਾਲਾ ਕਿ ਉੱਥੇ ਸੁਸ਼ੀਲ ਰਿੰਕੂ ਨੂੰ ਹਰਾਉਣਾ, ਤੇ ਸਰਕਾਰ ਦਾ ਫਿਰ ਅੱਡੀ ਚੋਟੀ ਦਾ ਜ਼ੋਰ ਲੱਗਾ, ਸੰਗਰੂਰ ਵੀ ਅੱਡੀ ਚੋਟੀ ਦਾ ਜ਼ੋਰ ਲੱਗਾ, ਕਿ ਇਸੇ ਕਰਕੇ ਵਕਾਰ ਦੀ ਬਣ ਗਈ, ਕਿਉਂਕਿ ਚਰਚਾ ਇਹ ਹੈ ਕਿ ਕਾਂਗਰਸ ਪਾਰਟੀ ਸੁਖਪਾਲ ਸਿੰਘ ਖਹਿਰਾ ਹੋਣਾ ਨੂੰ ਸੰਗਰੂਰ ਲੜਾ ਸਕਦੀ ਹੈ, ਤੇ ਜੋ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਲੜਦੇ ਨੇ ਤੇ ਵਾਕਈ ਜਿਹੜੀ ਆ ਪੰਜਾਬ ਸਰਕਾਰ ਸਰਕਾਰ ਵਾਸਤੇ ਔਰ ਖਾਸ ਕਰਕੇ ਮੁੱਖ ਮੰਤਰੀ ਵਾਸਤੇ ਜਿਹੜੀ ਸੰਗਰੂਰ ਜਿਹੜਾ ਉਹਨਾਂ ਦੀ ਜੱਦੀ ਸੀਟ ਹੈ, ਜਿਹੜੀ ਉਹ ਕਹਿੰਦੇ ਸਾਡੀ aam aadmi party ਦੀ ਸਿਆਸੀ ਰਾਜਧਾਨੀ ਆ, ਉੱਥੇ ਅਗਰ ਸੁਖਪਾਲ ਸਿੰਘ ਖਹਿਰਾ ਆ ਕੇ ਮੁਕਾਬਲਾ ਦਿੰਦਾ ਹੈਗਾ ਤੇ ਸਰਕਾਰ ਦੀ ਜਿਹੜੀ ਸਥਿਤੀ ਆ ਬਹੁਤੀ ਐਡੀ ਕਿ ਉਹ ਸੌਖੀ ਨਹੀਂ ਜਿੱਤ ਸਕਦੇ ਹੈਗੇ, ਕਿਉਂਕਿ ਉੱਥੇ ਮੁਕਾਬਲਾ ਤਗੜਾ ਹੋਊਗਾ। ਔਰ ਮੀਤ ਹੇਰ ਮੀਤ ਹੇਰ ਦਾ ਬਰਨਾਲੇ ਦੇ ਵਿੱਚ ਵੀ ਜਿਹੜਾ ਉਹਦਾ ਰੁਤਬਾ ਘਟਿਆ ਹੈਗਾ, ਇੱਕ ਤੇ ਉਹਦੇ ਪਰ ਕੁਤਰ ਦਿੱਤੇ ਗਏ ਸੀ ਵਿਆਹ ਤੋਂ ਬਾਅਦ ਹੀ, ਤੇ ਇੱਕ aam aadmi party ਦੀ ਐਡੀ ਜ਼ਿਆਦਾ ਸਥਿਤੀ ਉੱਥੇ ਮਾੜੀ ਨਹੀਂ, ਕਿਉਂਕਿ ਸੰਗਰੂਰ ਦੇ ਵਿੱਚ ਜਿੰਨੀਆਂ ਮੌਤਾਂ ਹੋਈਆਂ ਨੇ ਉਹ ਵੱਖਰੀ ਗੱਲ, ਇਲਜ਼ਾਮ ਲੱਗਦੇ ਨੇ ਕਿ ਸਰਕਾਰ ਨੇ ਦੋ ਦੋ ਲੱਖ ਰੁਪਈਆ ਜੇਬਾਂ 'ਚ ਪਾ ਕੇ ਤੇ ਚੁੱਪ ਕਰਵਾ ਦਿੱਤਾ ਮਾਮਲਾ। ਜਿਹੜੀਆਂ ਕਮੇਟੀਆਂ ਬਣੀਆਂ ਕਿਸੇ ਨੇ ਆਪਣੀ ਰਿਪੋਰਟ ਨਹੀਂ ਦਿੱਤੀ, ਚਾਹੇ ਉਹ ਗੁਰਿੰਦਰ ਸਿੰਘ ਢਿੱਲੋਂ ਦੀ ਕਮੇਟੀ ਸੀ, ਚਾਹੇ ਉਹ ਡੀਸੀ ਦੀ ਅਗਵਾਈ 'ਚ ਕੋਈ ਕਮੇਟੀ ਬਣੀ ਸੀ, ਚਾਹੇ ਇਲੈਕਸ਼ਨ ਕਮਿਸ਼ਨ ਨੇ ਨੋਟਿਸ ਕਰਕੇ ਜਾਣਗੇ, ਉਹ ਮਿੱਟੀ ਪੈ ਗਈ ਹੈਗੀ ਆ। ਹੁਣ ਇਹ ਜਿਹੜੇ ਆ ਕਿ ਲੋਕਾਂ ਦੇ ਤੁਸੀਂ ਤੇ ਹੋ ਗਿਆ, ਪਰ ਬਾਕੀ ਲੋਕਾਂ ਦੇ ਤੇ ਗੁੱਸਾ ਹੈਗਾ। ਇਸ ਕਰਕੇ ਸਰਕਾਰ ਦਾ ਹੋ ਸਕਦਾ ਕਿ ਗਿਆਰਾਂ ਸੀਟਾਂ ਨੂੰ ਛੱਡ ਕੇ ਦੋ ਸੀਟਾਂ ਤੇ ਜਿਹੜਾ ਜ਼ਿਆਦਾ ਜ਼ੋਰ ਲੱਗੂਗਾ, ਖਾਸ ਕਰਕੇ ਹਾਲਾਂਕਿ ਸੰਗਰੂਰ ਤੇ ਤੁਸੀਂ ਉਮੀਦਵਾਰ ਵੀ ਉਤਾਰ ਦਿੱਤਾ ਮੀਤ ਹੇਰ, ਜਲੰਧਰ ਹਜੇ ਤੁਸੀਂ ਲੱਭ ਰਹੇ ਹੋ, ਤਲਾਸ਼ ਰਹੇ ਹੋ।
ਇਹ ਵੀ ਹੋ ਸਕਦਾ ਕਿ ਕੋਈ ਉਧਰੋਂ ਭੱਜ ਕੇ ਕੋਈ ਆ ਜੇ, ਚਰਚਾ ਹੈ ਕਿ ਕਾਂਗਰਸੀ ਕੋਈ ਵੀ ਉੱਥੇ ਵੀ ਜਾ ਕੇ ਫਿਰ ਉਮੀਦਵਾਰ ਬਣ ਸਕਦਾ ਹੈਗਾ। ਪਰ ਇਹ ਹੈ ਕਿ ਜਿਹੜੇ ਮੈਚ ਜਿੱਤੇ ਜਾਂਦੇ ਨੇ ਜਾਂ ਟੂਰਨਾਮੈਂਟ ਜਿੱਤੇ ਜਾਂਦੇ ਨੇ, ਉਹ ਆਪਣੇ ਭਲਵਾਨਾਂ ਦੇ ਨਾਲ ਹੀ ਜਿੱਤੇ ਜਾਂਦੇ ਨੇ। ਬਗਾਨੇ ਭਲਵਾਨਾਂ ਦੇ ਸਿਰ ਤੇ ਨਾ ਤੇ ਤੁਸੀਂ ਕੌਡੀਆਂ ਪਾ ਸਕਦੇ ਹੈਗੇ ਨੇ ਤੇ ਨਾ ਮੈਚ ਜਿੱਤ ਸਕਦੇ। ਤੁਸੀਂ ਮੈਚ ਜਿੱਤੇ ਸੀ ਜਲੰਧਰ ਦਾ ਤੇ ਅਗਲਾ ਤਿੰਨ ਮਹੀਨੇ ਬਾਅਦ ਹੀ ਭੱਜ ਗਿਆ ਤੇ ਤੁਹਾਡੇ ਪੱਲੇ ਕੀ ਰਹਿ ਗਿਆ ਹੈਗਾ? ਭਲਵਾਨੀ ਤੇ ਆਪਣੇ ਭਲਵਾਨਾਂ ਦੇ ਸਿਰ ਤੇ ਹੀ ਇਹ ਮੁਕਾਬਲੇ ਜਿੱਤੇ ਜਾਂਦੇ ਨੇ, ਬਗਾਨਿਆਂ ਤੇ ਕਾਹਦਾ ਤੁਸੀਂ ਉਮੀਦਾਂ ਹੋਣੀਆਂ? ਇਹ ਝਟਕਾ ਸੀ ਸਰਕਾਰ ਨੂੰ। ਪਹਿਲਾਂ ਸੰਗਰੂਰ ਮਿਲ ਗਿਆ ਝਟਕਾ, ਹੁਣ ਜਲੰਧਰ ਵਾਲਾ ਝਟਕਾ ਕਿਹੜਾ ਮਿਲ ਗਿਆ ਕਿ ਉਹਨਾਂ ਦਾ ਐਮਪੀ ਛੱਡ ਗਿਆ, ਉਮੀਦਵਾਰ ਹੀ ਛੱਡ ਗਿਆ ਗਾ ਤੇ ਨਾਲ ਇੱਕ ਐਮਐਲਏ ਵੀ ਚਲਾ ਗਿਆ ਗਾ। ਉਹ ਸਰਕਾਰ ਨੂੰ ਇਸੇ ਕਰਕੇ ਲੱਗਦਾ ਕਿ ਸਾਡੀਆਂ ਦੋ ਜਿਹੜੀਆਂ ਸੀਟਾਂ ਨਾ ਗਿਆਰਾਂ, ਭਾਵੇਂ ਹਾਲਾਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਤੇਰਾਂ ਦੀਆਂ ਤੇਰਾਂ ਜਿੱਤਣੀਆਂ ਵਾ, ਹੋ ਸਕਦਾ ਕਿ ਉਹਨਾਂ ਨੂੰ ਪੂਰੀ ਉਮੀਦ ਹੋਵੇ, ਲੇਕਿਨ ਤੇਰਾਂ ਨਾਲੋਂ ਜ਼ਿਆਦੀਆਂ ਜਿਹੜੀਆਂ ਦੋ ਮਹੱਤਵਪੂਰਨ ਸੀਟਾਂ ਉਹ ਇੱਕ ਸੰਗਰੂਰ ਆ, ਇੱਕ ਜਲੰਧਰ ਆ। ਔਰ ਸੰਗਰੂਰ ਤੇ ਹੋਰ ਮਹੱਤਵਪੂਰਨ ਸੀਟ ਹੋ ਜਾਏਗੀ ਸਰਕਾਰ ਵਾਸਤੇ ਜੇ ਉੱਥੇ ਸੁਖਪਾਲ ਸਿੰਘ ਖਹਿਰਾ ਆ ਗਿਆ, ਕਿਉਂਕਿ ਸੰਗਰੂਰ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਲੋਕੀ ਕਹਿੰਦੇ ਨੇ ਕਿ ਪਾਰਲੀਮੈਂਟ 'ਤੇ ਜਾ ਕੇ ਕੌਣ ਬੋਲੂਗਾ, ਫਾਈਟਰ ਕਿਹੜਾ ਹੈਗਾ, ਕਿਹੜਾ ਸਰਕਾਰ ਨੂੰ ਗਾਲਾਂ ਕੱਢ ਸਕਦਾ, ਕਿਹੜਾ ਸੈਂਟਰ ਨੂੰ ਗਾਲਾਂ ਕੱਢ ਸਕਦਾ। ਕਿਉਂਕਿ ਜਦੋਂ ਆਪਾਂ ਦੇਖੀਏ ਭਗਵੰਤ ਮਾਨ ਸਾਹਿਬ ਦਾ ਪੀਰੀਅਡ ਦੇਖੀਏ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ, ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਪਾਰਲੀਮੈਂਟ ਦੇ ਵਿੱਚ ਭਾਵੇਂ ਉਹਨਾਂ ਨੂੰ ਤਿੰਨ ਮਿੰਟ ਮਿਲਦੇ ਸੀ, ਉਹ ਤੀਹ ਮਿੰਟ ਦੀ ਗੱਲ ਕਰ ਜਾਂਦੇ ਸੀ ਔਰ ਲੋਕਾਂ ਨੂੰ ਲੱਗਾ ਕਿ ਸੰਗਰੂਰ ਦੇ ਲੋਕਾਂ ਦੀ ਆਵਾਜ਼ ਬੁਲੰਦ ਹੋਈ ਹੈ। ਇਸ ਕਰਕੇ ਵਾਰ-ਵਾਰ ਲੋਕਾਂ ਨੇ ਦੋ ਵਾਰਾਂ ਜਿਤਾਇਆ ਭਗਵੰਤ ਮਾਨ ਉਹਨਾਂ ਨੂੰ। ਸਿਮਰਜੀਤ ਮਾਨ ਤੇ ਲੋਕਾਂ ਨੂੰ ਬਹੁਤ ਸਾਰਾ ਭਰੋਸਾ ਸੀ, ਪਰ ਉਸ ਭਰੋਸੇ ਤੇ ਹਲੇ ਇੰਨਾ ਜ਼ਿਆਦਾ ਖਰੇ ਨਹੀਂ ਉਤਰੇ ਹੈਗੇ ਜਿੰਨਾ ਸਿਮਰਜੀਤ ਸਿੰਘ ਮਾਨ ਉਹਨਾਂ ਨੂੰ ਉਤਰਨਾ ਚਾਹੀਦਾ। ਹੁਣ ਲੋਕੀ ਉਡੀਕਣਗੇ ਕਿ ਉੱਥੇ ਜ਼ਿਆਦਾ ਸੁਖਪਾਲ ਸਿੰਘ ਫਾਈਟਰ ਨੂੰ ਜ਼ਿਆਦਾ ਪਸੰਦ ਕਰਦੇ ਹੈਗੇ ਨੇ, ਜੋ ਉਸ ਬੈਲਟ ਦੇ ਜਿਹੜੇ ਨੌ ਹਲਕਿਆਂ ਦੇ ਲੋਕ ਨੇ ਉਹ ਫਾਈਟਰ, ਤੇ ਉਹਨਾਂ ਫਾਈਟਰਾਂ ਦੇ ਵਿੱਚੋਂ ਸੁਖਪਾਲ ਸਿੰਘ ਖਹਿਰਾ ਇੱਕ ਨੇ, ਜਿਹੜਾ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਹੀ ਤੇ ਅਕਾਲੀਆਂ ਦੇ ਖਿਲਾਫ ਲੜਦਾ ਰਿਹਾ, ਜਦੋਂ aam aadmi party ਦੇ ਵਿੱਚ ਆ ਗਿਆ ਬਤੌਰ ਐਲਓਪੀ ਵੀ ਬਣਿਆ ਤੇ ਕਾਂਗਰਸ ਤੇ ਅਕਾਲੀਆਂ ਦੇ ਖਿਲਾਫ ਲੜਦਾ ਰਿਹਾ, ਤੇ ਜੇ ਹੁਣ ਕਾਂਗਰਸ ਵੱਲੋਂ ਐਮਐਲਏ ਬਣ ਗਿਆ ਵਾ ਤੇ ਸਰਕਾਰ ਦੇ ਖਿਲਾਫ ਲੜ ਰਿਹਾ। ਮਤਲਬ ਸਰਕਾਰ ਦੇ ਖਿਲਾਫ ਦੋ ਲੀਡਰ ਬੋਲਣ ਵਾਲੇ ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ ਆ, ਬਾਕੀ ਨਾ ਕੋਈ ਸ਼੍ਰੋਮਣੀ ਅਕਾਲੀ ਦਲ ਦਾ, ਨਾ ਕੋਈ ਕਾਂਗਰਸ ਪਾਰਟੀ ਦਾ, ਨਾ ਹੋਰ ਕਿਸੇ ਪਾਰਟੀ ਦਾ ਜਿਹੜਾ ਖੁੱਲ੍ਹ ਕੇ ਬੋਲੇ ਹੈਗੇ ਨੇ, ਉਹਨਾਂ ਚੋਂ ਵਿੱਚ ਦੋ ਨੇ, ਇੱਕ ਬਿਕਰਮ ਸਿੰਘ ਮਜੀਠੀਆ, ਇੱਕ ਸੁਖਪਾਲ ਸਿੰਘ ਖਹਿਰਾ, ਜਿਹੜੇ ਦੋਨੇ ਮੁੱਖ ਮੰਤਰੀਆਂ ਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਨ ਵਾਲੇ ਲੀਡਰ ਸਾਬਤ ਹੋਏ ਨੇ। ਤੇ ਇਸ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਇੱਕ ਆਪਣਾ ਹੀ ਇੱਕ ਰੁਤਬਾ ਉਹਨਾਂ ਬਣਾ ਲਿਆ। ਔਰ ਦੋ ਲੀਡਰ ਜਿਹੜੇ ਜਿਨ੍ਹਾਂ ਦਾ ਰੁਤਬਾ ਵਧਿਆ ਗਾ ਉਹ ਸਰਕਾਰ ਕਰਕੇ ਵਧਿਆ ਗਾ, ਕਿ ਜਿਹੜਾ ਸਰਕਾਰ ਤੇ ਲੋਕਾਂ ਨੂੰ ਲੱਗਿਆ ਕਿ ਨਹੀਂ ਇਹ ਦੋਨਾਂ ਜਾਣਿਆਂ ਦੇ ਨਾਲ ਟੌਰਚਰ ਕੀਤਾ ਗਿਆ ਹੈਗਾ। ਤੇ ਉਹ ਹੁਣ ਦੇਖੋ ਸੰਗਰੂਰ ਦੇ ਲੋਕ ਕਿਵੇਂ ਇਕੱਠੇ ਹੋ ਗਏ। ਹਾਲਾਂਕਿ ਭਾਨਾ ਸਿੱਧੂ ਕੁਛ ਵੀ ਨਹੀਂ, ਪਰ ਭਾਨਾ ਸਿੱਧੂ ਤੇ ਜੋ ਹੋਏ, ਪਰਚੇ ਦਰਜ ਹੋਏ ਨੇ, ਲੋਕ ਖੜੇ ਹੋ ਗਏ ਕਿ ਨਹੀਂ ਇਹ ਧੱਕਾ, ਕਿਉਂਕਿ ਕਈ ਏਰੀਏ ਖਿੱਤੇ ਇਹੋ ਜਿਹੇ ਨੇ ਪੰਜਾਬ ਦੇ ਜਾਂ ਪੰਜਾਬ ਦੇ ਲੋਕ ਹੀ ਧੱਕਾ ਨਹੀਂ ਬਰਦਾਸ਼ਤ ਕਰਦੇ ਹੈਗੇ। ਤੇ ਧੱਕਾ ਸੁਖਪਾਲ ਖਹਿਰੇ ਨਾਲ ਵੀ ਹੋਇਆ ਸੀ ਤੇ ਭਾਨੇ ਸਿੱਧੂ ਦੇ ਨਾਲ ਵੀ ਹੋਇਆ। ਹੁਣ ਉਹ ਧੱਕੇ ਦਾ ਜਿਹੜਾ ਜਵਾਬ ਆ ਉਹ ਜਿਹੜਾ ਵਾ ਉਹ ਸੁਖਪਾਲ ਸਿੰਘ ਖਹਿਰਾ, ਅਗਰ ਪਾਰਟੀ ਉਹਨਾਂ ਦੇ ਨੇ ਟਿਕਟ ਦੇ ਦਿੱਤੀ ਹੈਗੀ ਤੇ ਸਰਕਾਰ ਵਾਸਤੇ ਜਿਹੜੀ ਸੰਗਰੂਰ ਵਾਲੀ ਜਿਹੜੀ ਸੀਟ ਆ ਜਿੱਤਣੀ ਬਹੁਤ ਔਖੀ ਹੋ ਜੂਗੀ। ਇਹ ਇਸੇ ਕਰਕੇ ਹੁਣ ਸਰਕਾਰ ਦਾ ਫੋਕਸ ਲੱਗੇਗਾ। ਔਰ ਹੁਣ ਪੰਜਾਬ ਦੀ ਕਮਾਂਡ ਹੀ ਨਹੀਂ, ਪੂਰੇ ਭਾਰਤ ਦੀ ਕਮਾਂਡ ਜਿਹੜੀ ਆ ਬਤੌਰ ਸਟਾਰ ਪ੍ਰਚਾਰਕ ਦੇ ਤੌਰ ਤੇ ਉਹ ਮੁੱਖ ਮੰਤਰੀ ਭਗਵੰਤ ਮਾਨ ਆ, ਕਿਉਂਕਿ ਅੱਜ ਕੁਰੂਕਸ਼ੇਤਰ ਆ, ਉਹਨਾਂ ਨੇ ਗੁਜਰਾਤ ਵੀ ਜਾਣਾ, ਉਹਨਾਂ ਨੇ ਗੋਆ ਵੀ ਜਾਣਾ, ਉਹਨਾਂ ਨੇ ਜਿੱਥੇ ਜਿੱਥੇ ਉਹਨਾਂ ਦੀ ਪਾਰਟੀ ਲੜ ਰਹੀ ਉਹਨਾਂ ਨੇ ਦਿੱਲੀ ਵੀ ਜਾਣਾ। ਸਟਾਰ ਪ੍ਰਚਾਰਕ ਆ। ਹੁਣ ਇੱਕੋ ਸਟਾਰ ਪ੍ਰਚਾਰਕ ਦੇ ਵਿੱਚ ਕੀ ਕਮੀ ਰਹਿ ਜੂਗੀ ਕਿ ਪੰਜਾਬ ਸਰਕਾਰ ਦਾ ਜਹਾਜ਼ ਨਹੀਂ ਖਰੀਦ ਸਕ ਲੈ ਕੇ ਜਾ ਸਕਦੇ। ਹੁਣ ਪਾਰਟੀ ਨੂੰ ਆਪਣਾ ਜਹਾਜ਼ ਹਾਇਰ ਕਰਨਾ ਪਊਗਾ। ਉਹ ਪੈਸੇ ਸਰਕਾਰ ਕਿਵੇਂ aam aadmi party ਦਿੰਦੀ, ਉਹ ਇੱਕ ਵੱਖਰੇ ਫੰਡ ਸਾਰਿਆਂ ਨੂੰ ਮਿਲਦੇ ਨੇ ਜਾਂ ਇਕੱਠੇ ਤੇ ਹੋ ਹੀ ਗਊਗਾ ਕਿ ਦਿੱਲੀ ਵੀ ਸਰਕਾਰ ਆ, ਪੰਜਾਬ ਵੀ ਸਰਕਾਰ ਆ, ਤੇ ਹੁਣ ਜਾਂ ਫਿਰ ਦੂਜੇ ਜਹਾਜ਼ 'ਚ ਦਿੱਲੀੋਂ ਟਿਕਟਾਂ ਕਰਾ ਕੇ ਜਾਇਆ ਕਰਨਗੇ। ਪਰ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਕੇਜਰੀਵਾਲ ਨੂੰ ਹਲੇ ਪਤਾ ਨਹੀਂ ਜ਼ਮਾਨਤ ਮਿਲਣੀ ਕਿ ਨਹੀਂ ਮਿਲਣੀ, ਲੇਕਿਨ ਫਿਲਹਾਲ aam aadmi party ਦਾ ਜਿਹੜਾ ਨੰਬਰ ਵਨ ਸਟਾਰ ਪ੍ਰਚਾਰਕ ਆ ਉਹ ਮੁੱਖ ਮੰਤਰੀ ਭਗਵੰਤ ਮਾਨ ਆ।
ਜੀ, ਦੂਜਾ ਮਸਲਾ ਵੀ ਇੰਪੋਰਟੈਂਟ ਇਸ ਕਰਕੇ ਹੈ, ਕਈ ਦਿਨਾਂ ਤੋਂ ਚਰਚਾ ਦੇ ਵਿੱਚ ਸੀ, ਉਹ ਹੈ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਨੂੰ ਜਿਹੜਾ ਕੁਝ ਹੋਇਆ ਡਿਬਰੂਗੜ੍ਹ, ਐਨਐਸਏ ਵੀ ਵਧਾਈ ਗਈ, ਉਸ ਦੇ ਖਿਲਾਫ ਰੋਸ ਮੁਜ਼ਾਹਰਾ ਕਰ ਰਹੇ ਸੀ ਉਹਦੇ ਮਾਪੇ ਤੇ ਕੁਝ ਉਸਦੇ ਸਮਰਥਕ, ਪਰ ਉਹਨਾਂ ਦੀ ਹਿਰਾਸਤ ਵਿੱਚ ਉਹਨਾਂ ਨੂੰ ਲੈਣਾ, ਜੇਲ੍ਹ ਭੇਜਣਾ, ਇਸ ਦੀ ਕਈ ਸਿੱਖ ਜਾਂ ਪੰਥ ਹਲਕਿਆਂ ਦੇ ਵਿੱਚੋਂ ਆਲੋਚਨਾ ਹੋ ਰਹੀ ਹੈ, ਵਿਰੋਧ ਹੋ ਰਿਹਾ, ਰੋਸ ਦਿਖਾਇਆ ਜਾ ਰਿਹਾ ਕਿ ਸਰਾਸਰ ਧੱਕਾ ਹੈ, ਕਿ ਅਸੀਂ ਆਪਣੇ ਹੱਕ ਦੀ ਖਾਤਰ ਜਾਂ ਵਿਰੋਧ ਕਰਨ ਦਾ ਵੀ ਜਿਹੜਾ ਸਾਨੂੰ ਹੱਕ ਨਹੀਂ ਹੈ, ਸਾਨੂੰ ਵਿਰੋਧ ਵੀ ਨਹੀਂ ਕਰਨ ਦਿੱਤਾ ਜਾ ਰਿਹਾ।
ਦੇਖੋ, ਇਸ ਮਸਲੇ ਦੇ ਵਿੱਚ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਵੀ ਬਿਆਨ ਆ ਗਿਆ ਕਿ ਜਿਹੜਾ ਸਰਕਾਰ ਨੇ ਕੰਮ ਕੀਤਾ ਹੈਗਾ ਉਹ ਸਰਾਸਰ ਗਲਤ ਹੈਗਾ। ਦੇਖੋ, ਮਾਪਿਆਂ ਦਾ ਕੀ ਕਸੂਰ ਆ? ਪ੍ਰੋਟੈਸਟ ਕਰਨਾ ਹਰ ਇੱਕ ਦਾ ਰਾਈਟ ਆ, ਔਰ ਅਗਰ ਉਹਨਾਂ ਦੇ ਮਾਪਿਆਂ ਨੂੰ ਤੁਸੀਂ ਪੁਲਿਸ ਗ੍ਰਿਫਤਾਰ ਕਰ ਰਹੀ ਹੈ, ਇਹਦਾ ਮਤਲਬ ਹੈ ਕਿ ਸਰਕਾਰ ਨੂੰ ਕਿਸ ਚੀਜ਼ ਦਾ ਡਰ ਹੈਗਾ। ਔਰ ਜਿਹੜਾ ਅੰਮ੍ਰਿਤਪਾਲ ਸਿੰਘ ਐਡਾ ਵੱਡਾ ਗੁਨਾਹ ਨਹੀਂ ਸੀ ਕਿ ਜਿੱਡਾ ਉਹਨੂੰ ਐਨ ਐਸ ਏ ਲਾ ਕੇ ਦਿੱਤਾ। ਪਹਿਲਾਂ ਵੀ ਲੋਕਾਂ ਤੇ ਐਨ ਐਸ ਏ ਲੱਗਦੇ ਰਹੇ ਨੇ, ਉਦੋਂ ਹਾਲਾਤ ਹੋਰ ਸੀ ਤੇ ਹੁਣ ਤੇ ਇੱਥੇ ਪੰਜਾਬ ਦੇ ਵਿੱਚ ਹੀ ਬਹੁਤ ਸਾਰੀਆਂ ਜੇਲ੍ਹਾਂ ਸੀ। ਪਰ ਉਹ ਜਿਹੜਾ ਡਿਬਰੂਗੜ੍ਹ ਉਹਨਾਂ ਨੂੰ ਭੇਜਿਆ ਗਿਆ ਉਹ ਵੀ ਲੋਕਾਂ ਨੂੰ ਚੁੱਭਦਾ ਹੈਗਾ ਕਿ ਕਿਉਂ ਡਿਬਰੂਗੜ੍ਹ ਕਿਉਂ ਭੇਜਿਆ। ਤਾਂ ਉਹ ਪੰਜਾਬ 'ਚ ਲਿਆਉਣ ਦੀ ਖਾਤਰ ਹੀ ਉਹਨਾਂ ਦੇ ਮਾਪਿਆਂ ਨੇ ਪ੍ਰੋਟੈਸਟ ਕੀਤਾ ਔਰ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜੇਲ੍ਹ ਭੇਜ ਦਿੱਤਾ ਹੈਗਾ। ਮੈਨੂੰ ਲੱਗਦਾ ਕਿ ਉਹਦੀ ਮਾਤਾ ਜਾਂ ਹੋਰ ਜਿਹੜੇ ਪਰਿਵਾਰ 'ਚ ਜਿਹੜੀਆਂ ਔਰਤਾਂ ਨੇ, ਘੱਟੋ ਘੱਟ ਸਰਕਾਰ ਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਸਰਕਾਰ ਨੂੰ ਸਮਝਾਉਣਾ ਚਾਹੀਦਾ ਹੈਗਾ। ਜੇ ਬੈਠੇ ਨੇ ਤੇ ਬੈਠਣ ਤੋਂ ਧਰਨਾ ਦੇਣਾ ਜਿਹੜਾ ਵਾ ਉਹ ਹਰ ਇੱਕ ਦਾ ਰਾਈਟ ਆ, ਉਹ ਕਦੀ ਉਹਦੇ ਧਰਨਾ ਦੇਣ ਦੇ ਨਾਲ ਕਾਨੂੰਨ ਵਿਵਸਥਾ ਵਿਗੜੀ ਨਹੀਂ ਹੈਗੀ।
ਆ ਚੰਡੀਗੜ੍ਹ ਤੇ ਮੋਹਾਲੀ ਬਾਰਡਰ ਦੇ ਉੱਤੇ ਵੀ ਤਾਂ ਕਦੋਂ ਦਾ ਚੱਲ ਹੀ ਰਿਹਾ, ਜਿਹੜੇ ਪੁਰਾਣੇ ਬੰਦੀ ਸਿੰਘ ਅੰਦਰ ਨੇ ਉਹਨਾਂ ਨੂੰ ਰਿਹਾ ਕਰਾਉਣ ਲਈ। ਉਹ ਵੱਖਰੀ ਗੱਲ ਹੈ ਕਿ ਮੋਰਚਾ ਕਿਸ ਢੰਗ ਦੇ ਨਾਲ ਕਿਵੇਂ ਚੱਲ ਰਿਹਾ, ਪਰ ਇੱਥੇ ਤਾਂ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਮਿਲਿਆ ਹਾਲੇ ਤੱਕ। ਦੇਖੋ,
ਬਿਲਕੁਲ ਹਾਈ ਕੋਰਟ ਨੇ ਵਾਰ-ਵਾਰ ਕਿਹਾ। ਮੈਨੂੰ ਲੱਗਦਾ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਹੋਣਾ ਦਾ ਇਸ਼ੂ ਆ, ਉਹ ਅਗਰ ਮਾਪੇ ਚਾਹੁੰਦੇ ਨੇ ਕਿ ਉਹਨਾਂ ਨੂੰ ਪੰਜਾਬ ਭੇਜਿਆ ਜਾਵੇ, ਤੁਸੀਂ ਦੇਖੋ ਭੇਜਣਾ ਕਿ ਨਹੀਂ ਭੇਜਣਾ, ਕਿਉਂਕਿ ਜਿਹੜਾ ਐਨ ਐਸ ਏ ਲੱਗਾ ਉਹ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਆਰਡਰ ਤੇ ਲੱਗਾ, ਸਰਕਾਰ ਦੇ ਕਹਿਣ ਤੇ ਲੱਗਾ। ਹਾਲਾਂਕਿ ਪਿੱਛੇ ਜਦੋਂ ਇੱਕ ਵਾਰ ਵਾਇਰਲ ਹੋਈ ਮਹੀਨਾ ਕਿ ਪਹਿਲਾਂ ਹਰਜੋਤ ਸਿੰਘ ਬੈਂਸ ਦੀ ਇੱਕ ਕੋਈ ਮੱਥਾ ਟੇਕਣ ਗਏ ਤੇ ਕਿਸੇ ਸਿੰਘ ਨੇ ਘੇਰ ਲਿਆ ਤੇ ਹਰਜੋਤ ਸਿੰਘ ਬੈਂਸ ਕਹਿੰਦਾ ਅਸੀਂ ਨਹੀਂ ਲਾਇਆ ਐਨ ਐਸ ਏ, ਪੰਜਾਬ ਸਰਕਾਰ ਦੇ ਲੱਗਾ, ਪੰਜਾਬ ਦੇ ਡਿਪਟੀ ਕਮਿਸ਼ਨਰ ਦੇ ਲੱਗਦਾ, ਕਿਉਂਕਿ ਡੀ ਸੀ ਕੋ ਪਾਵਰਾਂ ਹੁੰਦੀਆਂ ਨੇ, ਕਿਉਂਕਿ ਅੰਮ੍ਰਿਤਸਰ ਇਸ ਕਰਕੇ ਕਿਉਂਕਿ ਜਿਹੜਾ ਜ਼ਿਲ੍ਹਾ ਪੈਂਦਾ ਹੈਗਾ ਅੰਮ੍ਰਿਤਪਾਲ ਸਿੰਘ ਨੂੰ ਅੰਮ੍ਰਿਤਸਰ ਪੈਂਦਾ ਹੈਗਾ। ਪਰ ਜਿਹੜੀ ਕੱਲ੍ਹ ਸਰਕਾਰ ਨੇ ਕੀਤੀ ਉਹ ਜਿਸ ਦਾ ਵਿਰੋਧ ਵੀ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਵੀ ਕੀਤਾ ਹੈਗਾ। ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਸਰਕਾਰ ਨੂੰ ਨਾ ਇੰਨੇ ਤੱਤੀ ਤੇ ਇੰਨੀ ਕਾਹਲੀ ਨਹੀਂ ਕਰਨੀ, ਸਰਕਾਰ ਬਹੁਤ ਜਲਦਬਾਜ਼ੀ ਕਰ ਰਹੀ ਹੈ। ਕਿਸੇ ਵੇਲੇ ਜਲਦਬਾਜ਼ੀ ਕੀਤੀਆਂ ਗਲਤ ਗਲਤੀਆਂ ਦਾ ਕਾਰਨ ਬਣ ਜਾਂਦੇ ਹੈਗੇ ਨੇ।
ਜੀ।
ਔਰ ਅੰਮ੍ਰਿਤਪਾਲ ਦਾ ਜਿਹੜਾ ਐਨ ਐਸ ਏ ਵਧਾਉਣ ਦੀ ਲੋੜ ਵੀ ਨਹੀਂ ਹੈਗੀ ਸੀ, ਪਰ ਕਿਵੇਂ ਇਸ ਜਿਹੜੀਆਂ ਖਬਰਾਂ ਬਾਹਰ ਆ ਰਹੀਆਂ ਨੇ ਉਹਦੇ 'ਚ ਬਹੁਤ ਸਾਰੇ ਖਦਸ਼ੇ ਆ ਰਹੇ ਨੇ। ਅੰਮ੍ਰਿਤਪਾਲ ਹੋਣਾ ਨੂੰ ਲੈ ਕੇ ਉਹਨਾਂ ਦੇ ਮਾਪੇ ਫਿਕਰਮੰਦ ਨੇ। ਤੇ ਅਗਰ ਪੰਜਾਬ ਦੇ ਵਿੱਚ ਵੀ ਤੁਸੀਂ ਐਨ ਐਸ ਏ ਲਾਉਣਾ, ਪੰਜਾਬ ਦੀ ਜੇਲ੍ਹ ਦੇ ਵਿੱਚ ਵੀ ਲਾ ਦਿਓ ਨਾ, ਜੇ ਤੇ ਤੁਸੀਂ ਐਨ ਐਸ ਏ ਲਾ ਕੇ ਜੇਲ੍ਹ ਦੇ ਵਿੱਚ ਭੇਜ ਦਿਓ, ਪਰ ਘੱਟੋ ਘੱਟ ਇਹ ਜਿਹੜੀ ਮਾਪਿਆਂ ਨੂੰ ਸਜ਼ਾ ਦਿੱਤੀ ਜਾ ਰਹੀ ਆ ਉਹ ਸਰਾਸਰ ਗਲਤ ਆ।
ਆਮ ਲੋਕ ਤਾਂ
ਇਸੇ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਹੈਗਾ।
ਆਮ ਲੋਕ ਤਾਂ ਇਸੇ ਮੁੱਦੇ ਨਾਲ ਜੁੜੇ ਉਸ ਮਸਲੇ ਤੇ ਵੀ ਦੁਚਿੱਤੀ ਦੇ ਵਿੱਚ ਹੈ ਕਿ ਸੱਚ ਕੀ ਹੈ, ਕੌਣ ਕਿਸ ਦੇ ਨਾਲ ਮਿਲਿਆ ਹੋਇਆ। ਜਦੋਂ ਆਡੀਓ ਉੱਥੋਂ ਤਰ੍ਹਾਂ ਤਰ੍ਹਾਂ ਦੀਆਂ ਬਾਹਰ ਆ ਰਹੀਆਂ ਜਾਂ ਕਿਸੇ ਤਰ੍ਹਾਂ ਦਾ ਵੀ ਉੱਥੇ ਕਿਵੇਂ ਖਾਣੇ 'ਚ ਜ਼ਹਿਰ ਮਿਲਾਇਆ ਜਾ ਰਿਹਾ ਕਿ ਨਹੀਂ ਮਿਲਾਇਆ ਜਾ ਰਿਹਾ, ਇਸ ਦੇ ਉੱਤੇ ਵੀ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਆ ਕਿ ਹੋ ਕੀ ਰਿਹਾ, ਸਾਨੂੰ ਕੋਈ ਸਮਝ ਨਹੀਂ ਆ ਰਹੀ।
ਦੇਖੋ, ਜਿਹੜਾ ਕਾਨੂੰਨ ਆ, ਕਾਨੂੰਨ ਇਹ ਹੈ ਕਿ ਜੇ ਅਗਰ ਕੋਈ ਚਾਹੁੰਦਾ ਕਿ ਮੇਰਾ ਖਾਣਾ ਘਰੋਂ ਆਵੇ ਤਾਂ ਦਿੱਤਾ ਜਾਣਾ ਚਾਹੀਦਾ ਕਿ ਇਹ ਜੇਲ੍ਹ ਦੇ ਨਿਯਮ ਹੈ, ਸਰਕਾਰ ਦੇ ਨਿਯਮ ਵੀ ਹੈਗੇ ਨੇ। ਅਗਰ ਉਹ ਉੱਥੇ ਰਹਿ ਕੇ ਉਹਨਾਂ ਦੇ ਘਰ ਦੇ ਕੋਈ ਪ੍ਰੋਵਾਈਡ ਕਰਵਾ ਸਕਦੇ, ਲੇਕਿਨ ਸਵਾਲ ਹੈ ਕਿ ਜੱਲੂਪੁਰ ਖੈੜੇ ਤੋਂ ਬੰਦਾ ਕਿਹੜਾ ਡਿਬਰੂਗੜ੍ਹ ਜਾਊਗਾ, ਉੱਥੇ ਘਰ ਲੈਣਾ ਪਊ, ਰਹਿਣਾ ਪਊਗਾ ਕਿਰਾਏ ਤੇ, ਰਾਸ਼ਨ ਪਾਣੀ ਨਾ ਹੈ ਤੇ ਬੜੀਆਂ ਦਿੱਕਤਾਂ ਹੀ ਨੇ। ਪਰ ਠੀਕ ਆ, ਅਗਰ ਅੰਮ੍ਰਿਤਪਾਲ ਸੋਨੀ ਅਗਰ ਉਹ ਜਦੋਂ ਤੁਸੀਂ ਇੱਦਾਂ ਦੇ ਸੰਘਰਸ਼ ਕਰਦੇ ਨੇ ਤੇ ਤੁਹਾਨੂੰ ਸਟੇਟ ਦੇ ਨਾਲ ਲੜਨਾ ਵੀ ਪੈਂਦਾ, ਸਰਕਾਰਾਂ ਦੇ ਨਾਲ ਲੜਨਾ ਵੀ ਪੈਂਦਾ ਹੈਗਾ। ਹੁਣ ਸਵਾਲ ਇਹ ਕਿ ਐਨ ਐਸ ਏ ਦਾ ਇੱਕ ਸਾਲ ਦਾ ਸੀ, ਤੁਸੀਂ ਐਕਸਟੈਂਡ ਕਰ ਦਿੱਤਾ ਹੈਗਾ। ਹੁਣ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਜਾਂ ਸੂਬਾ ਸਰਕਾਰ ਨੂੰ ਕਾਹਦੀ ਚਿੰਤਾ ਹੈਗੀ ਆ? ਔਰ ਠੀਕ ਹੈ ਕਿ ਜਿਹੜੇ ਅੰਮ੍ਰਿਤਪਾਲ ਦਾ ਸ਼ੁਰੂਆਤੀ ਤੌਰ ਤੇ ਜਿਹੜੇ ਐਕਸ਼ਨ ਸੀ ਕਿ ਪੰਜਾਬ 'ਚ ਅੰਮ੍ਰਿਤ ਅੰਮ੍ਰਿਤ ਪ੍ਰਚਾਰ ਕਰਵਾਉਣਾ ਉਹ ਵਧੀਆ ਸੀ, ਨਸ਼ੇ ਵਾਲੇ ਜਿਹੜਾ ਛਡਾਉਣਾ ਉਹ ਵੀ ਠੀਕ ਸੀ, ਲੇਕਿਨ ਕੁਝ ਅਜਿਹੀਆਂ ਸਟੇਟਮੈਂਟ ਆਈਆਂ ਜਿਹਦੇ ਕਰਕੇ ਉਹਨਾਂ ਨੂੰ ਇਹ ਦਿਨ ਦੇਖਣੇ ਪਏ ਹੈਗੇ ਨੇ। ਹਾਲਾਂਕਿ ਅਗਰ ਉਹ ਸੰਭਲ ਕੇ ਚੱਲਦੇ ਅੰਮ੍ਰਿਤਪਾਲ ਦੇ ਜਿਹੜੇ ਸ਼ੁਰੂਆਤੀ ਤੌਰ ਤੇ ਚੱਲੇ ਹੈਗੇ ਨੇ ਤੇ ਉਹ ਬਹੁਤ ਵਧੀਆ ਸੀ, ਲੋਕੀ ਉਹਨਾਂ ਦੇ ਪਿੱਛੇ ਵੀ ਲੱਗ ਗਏ ਸੀ ਕਿ ਹਾਂ ਪੰਜਾਬ ਦੇ ਵਿੱਚ ਇਸ ਵੇਲੇ ਲੋੜ ਹੈ, ਕਿਉਂਕਿ ਰੋਜ਼ ਹੀ ਨਸ਼ਿਆਂ ਦੇ ਨਾਲ ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਹੈ। ਪਰ ਉਸ ਤੋਂ ਬਾਅਦ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਨੇ ਉਹਨਾਂ ਦੇ ਬੰਦਿਆਂ ਨੇ ਹੁੜਦੰਗ ਮਚਾਇਆ ਸੀ ਜਾਂ ਫਿਰ ਅਜਨਾਲੇ ਵਾਲਾ ਐਪੀਸੋਡ ਹੋ ਗਿਆ, ਉਹ ਕਿਤੇ ਨਾ ਕਿਤੇ ਉਹਦੀ ਗਲਤੀ ਮੰਨੀ ਜਾ ਸਕਦੀ। ਹਾਲਾਂਕਿ ਉਹਨੂੰ ਹਾਊਸ ਅਰੈਸਟ ਉਸ ਦਿਨ ਵੀ ਕੀਤਾ ਜਾ ਸਕਦਾ। ਕਿਤੇ ਨਾ ਕਿਤੇ ਸਟੇਟ ਨੇ ਵੀ ਪ੍ਰਵੋਕ ਕੀਤਾ ਔਰ ਉਹਨੂੰ ਉੱਥੋਂ ਤੱਕ ਜਾਣ ਦਿੱਤਾ ਗਿਆ। ਤੁਸੀਂ ਅੱਜ ਵੀ ਲੋਕਾਂ ਨੂੰ ਹਾਊਸ ਅਰੈਸਟ ਕਰ ਰਹੇ ਹੋ। ਅੱਜ ਵੀ ਤੇ ਜੇ ਜਿਹੜੀ ਕੇਜਰੀਵਾਲ ਦੀ ਭੈਣ ਬਣਾਈ ਗਈ ਸੀ, ਉਹਨੂੰ ਵੀ ਤੇ ਤੁਸੀਂ ਹਾਊ ਸ਼ਿੱਪੀ ਸ਼ਰਮਾ, ਉਹਨੂੰ ਵੀ ਤੁਸੀਂ ਹਾਊਸ ਅਰੈਸਟ ਕਰ ਹੀ ਲੈਂਦੇ ਕਿ ਕਿਤੇ ਇੱਥੇ ਆ ਕੇ ਨਾਅਰੇਬਾਜ਼ੀ ਨਾ ਕਰੇ। ਅੱਜ ਕੱਲ੍ਹ ਵੀ ਤੁਸੀਂ ਆਮ ਲੋਕਾਂ ਨੂੰ, ਕਿਸਾਨਾਂ ਨੂੰ, ਟੀਚਰਾਂ ਨੂੰ ਹਾਊਸ ਅਰੈਸਟ ਕਰ ਰਹੇ। ਤੇ ਅੰਮ੍ਰਿਤਪਾਲ ਜਿੱਦਣ ਅਜਨਾਲੇ ਚੱਲਿਆ ਸੀ, ਜੱਲੂਪੁਰ ਖੈੜੇ ਤੋਂ ਨਿਕਲ ਕੇ ਬਾਈ ਪੁਲਿਸ ਸਟੇਸ਼ਨ ਉਹਨੇ ਕ੍ਰਾਸ ਕੀਤੇ, ਚੌਂਕੀਆਂ ਦੇ ਥਾਣੇ, ਉਦਣ ਵੀ ਉਹਨੂੰ ਹਾਊਸ ਅਰੈਸਟ ਕੀਤਾ ਜਾ ਸਕਦਾ ਹੈ। ਪਰ ਉਸ ਤੋਂ ਬਾਅਦ ਜਿਹੜਾ ਉਹਦਾ ਮਿਲ ਕੇ ਕਰੈਕਟਰ ਅਸੈਸੀਨੇਸ਼ਨ ਹੋਇਆ, ਚਰਿੱਤਰਹੀਣ ਕੀਤਾ, ਉਹ ਸਾਰਿਆਂ ਦੇ ਸਾਹਮਣੇ ਹੈਗੇ। ਪਰ ਇਹ ਜਿਹੜੀ ਕੱਲ੍ਹ ਵਾਲੀ ਜਿਹੜੀ ਸਰਕਾਰ ਦਾ ਜਿਹੜਾ ਐਕਸ਼ਨ ਆ, ਉਹ ਕਿਤੇ ਨਾ ਕਿਤੇ ਸਰਕਾਰ ਦਾ ਜਸਟੀਫਾਈ ਨਹੀਂ ਹੈਗਾ ਕਿ ਜੇ ਪ੍ਰੋਟੈਸਟ ਕਰਦਿਆਂ ਨੂੰ ਤੁਸੀਂ ਜੇਲ੍ਹ ਭੇਜੋਗੇ, ਇਹ ਸਰਕਾਰ ਤੇ ਕਾਹਦਾ ਦਬਾਅ ਹੈਗਾ। ਔਰ ਸਭ ਤੋਂ ਵੱਡੀ ਗੱਲ ਕਿ ਇਸ ਮਸਲੇ ਦੇ ਵਿੱਚ ਲੋਕ ਜਿਹੜੇ ਹੈਗੇ ਨੇ ਉਹ ਸਰਕਾਰ ਪ੍ਰਤੀ ਸੋਚ ਰਹੇ ਹੈਗੇ ਨੇ ਕਿ ਇੰਨਾ ਵੀ ਸਰਕਾਰ ਜ਼ਬਰ ਨਾ ਕਰੇ, ਕਿਉਂਕਿ ਜਦੋਂ ਤੁਸੀਂ ਜ਼ਬਰ ਕਰਦੇ ਹੋ ਤੇ ਉਦੋਂ ਜਿਹੜੀ ਜਨਤਾ ਵਾ ਉਹ ਤੁਹਾਡੇ ਪ੍ਰਤੀ ਹੋਰ ਸੋਚਣਾ ਸੋਚਣਾ ਮਜਬੂਰ ਹੋ ਜਾਂਦੀ। ਤੇ ਪੰਜਾਬ ਦੇ ਵਿੱਚ ਜਿਸ ਜਿਸ ਸਰਕਾਰ ਨੇ ਵੀ ਜ਼ਬਰ ਕੀਤਾ ਹੈਗਾ, ਉਹਦਾ ਫਿਰ ਪੋਲੀਟੀਕਲ ਤੌਰ ਤੇ ਨੁਕਸਾਨ ਵੀ ਹੋਇਆ।
ਜੀ, ਇੱਕ ਤੀਜਾ ਮੁੱਦਾ ਹੈ, ਉਹ ਹੈ ਬਠਿੰਡਾ ਲੋਕ ਸਭਾ ਹਲਕੇ ਦਾ। ਉਹ ਸੀਟ ਵੀ ਬੜੀ ਕਹਿੰਦੇ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਆਦਾਤਰ ਕਬਜ਼ਾ ਕੀਤਾ ਕੀਤੀ ਰੱਖਿਆ ਆਪਣਾ ਉੱਥੇ। ਉੱਥੇ ਬਾਦਲ ਪਰਿਵਾਰ ਕਾਫੀ ਹਾਵੀ ਹੈ, ਚਾਹੇ ਹੁਣ ਅੱਜ ਕੱਲ੍ਹ ਮਨਪ੍ਰੀਤ ਬਾਦਲ ਬੇਸ਼ੱਕ ਬੀਜੇਪੀ ਵਿੱਚ ਨੇ, ਪਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਉੱਥੇ ਦਬਦਬਾ ਹੈ ਕਹਿੰਦੇ ਉੱਥੇ। ਔਰ ਉਧਰ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਉੱਤੋਂ ਕੰਟੈਸਟ ਕਿਹਨੇ ਕਰਨਾ ਹੈ? ਹਰਸਿਮਰਤ ਕੌਰ ਬਾਦਲ। ਇਸੇ ਦੇ ਦੌਰਾਨ ਕਾਂਗਰਸ ਦੇ ਵੱਲੋਂ ਇੱਕ ਨਾਮ ਸਾਹਮਣੇ ਆ ਰਿਹਾ, ਚਰਚਾ ਦਾ ਵਿਸ਼ਾ ਬਣ ਰਿਹਾ, ਬਲਕੌਰ ਸਿੰਘ ਸਿੱਧੂ। ਹਾਲਾਂਕਿ ਉਹਨਾਂ ਨੇ ਅਜੇ ਤੱਕ ਵੀ ਇਹ ਨਹੀਂ ਕਿਹਾ ਕਿ ਮੈਂ ਉਮੀਦਵਾਰ ਬਣਨ ਜਾ ਰਿਹਾ। ਅੱਜ ਵੀ ਉਹ ਜਿੱਥੇ ਪ੍ਰੋਗਰਾਮ ਗਏ ਸੀ ਬੱਚੇ ਦੀ ਖੁਸ਼ੀ ਮਨਾਉਣ ਦੇ ਲਈ ਮਾਨਸਾ ਦੇ ਇੱਕ ਪਿੰਡ ਦੇ ਵਿੱਚ, ਉੱਥੇ ਇੱਕ ਸਟੇਟਮੈਂਟ ਆਈ, ਸਵਾਲ ਦੇ ਪੁੱਛਿਆ ਗਿਆ, ਜਵਾਬ ਇਹ ਆਇਆ ਕਿ ਹਾਂ, ਕਾਂਗਰਸ ਪਾਰਟੀ ਮੇਰੇ ਟੱਚ ਵਿੱਚ ਹੈ ਜਾਂ ਮੈਂ ਉਹਨਾਂ ਦੇ ਟੱਚ ਵਿੱਚ ਹਾਂ, ਪਰ ਚੋਣ ਲੜਨੀ ਹੈ ਕਿ ਲੜਨੀ ਹੈ ਇਹਦੇ ਬਾਰੇ ਮੈਂ ਕੋਈ ਫੈਸਲਾ ਨਹੀਂ ਕੀਤਾ। ਕੀ ਇਹ ਸੰਕੇਤ ਦਿੱਤੇ ਜਾ ਰਹੇ ਆ, ਹੋ ਸਕਦੇ ਆ ਉਮੀਦਵਾਰ? ਤੇ ਜੇ ਹੁੰਦੇ ਆ ਫਿਰ ਕਿੰਨੀ ਦਿਲਚਸਪ ਸੀਟ ਬਣਨ ਵਾਲੀ ਹੈ?
ਜਿਵੇਂ ਸਭ ਤੋਂ ਵੱਡੀ ਗੱਲ ਕਿ ਜਿਵੇਂ ਪੰਜਾਬ ਸਰਕਾਰ ਜਾਂ aam aadmi party ਸੋਚ ਰਹੀ ਹੈ ਕਿ ਜਿਵੇਂ ਸਾਡੇ ਵਾਸਤੇ ਸੰਗਰੂਰ ਤੇ ਜਲੰਧਰ ਵਕਾਰ ਦਾ ਤੇ ਨੱਕ ਦਾ ਸਵਾਲ ਬਣ ਗਿਆ, ਉਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ ਬਾਦਲ ਪਰਿਵਾਰ ਵਾਸਤੇ ਬਠਿੰਡਾ ਵਕਾਰ ਦਾ, ਪਰਿਵਾਰ ਦਾ ਤੇ ਨੱਕ ਦਾ ਸਵਾਲ ਆ। ਔਰ ਸੁਖਬੀਰ ਸਿੰਘ ਬਾਦਲ ਵਾਸਤੇ ਹੋਊਗਾ ਕਿ ਬਾਰਾਂ ਭਾਵੇਂ ਅਸੀਂ ਹਾਰ ਜਾਈਏ, ਅਸੀਂ ਬਠਿੰਡਾ ਨਹੀਂ ਹਾਰਨੀ। ਜਿਵੇਂ ਹੋ ਸਕਦਾ ਸਰਕਾਰ ਕਹਿੰਦੀ ਦੋ ਜਿੱਤ ਲਓ, ਭਾਵੇਂ ਸੰਗਰੂਰ ਤੇ ਜਲੰਧਰ ਜਿੱਤ ਲਓ, ਬਾਕੀ ਕੋਈ ਗੱਲ ਨਹੀਂ। ਹਾਲਾਂਕਿ ਚਲੋ ਉਹਨਾਂ ਕਿਹਾ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ, ਉਹ ਵੱਖਰੀ ਗੱਲ ਹੈ, ਚਾਰ ਤਰੀਕ ਨੂੰ ਪਤਾ ਲੱਗ ਜੂਗਾ। ਪਰ ਬਠਿੰਡਾ ਵਾਕਈ ਬੜੀ ਜ਼ਬਰਦਸਤ ਲੜਾਈ ਹੋਊਗੀ ਇਸ ਵਾਰ ਸਿਆਸੀ ਮੈਦਾਨ ਦੇ ਵਿੱਚ। ਅਗਰ ਕਾਂਗਰਸ ਪਾਰਟੀ, ਜੇ ਬਲਕੌਰ ਸਿੰਘ ਸਿੱਧੂ ਸਾਹਿਬ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਮੇਰੇ ਸੰਪਰਕ ਦੇ ਵਿੱਚ ਆ, ਤੇ ਅਗਰ ਜੇ ਕਾਂਗਰਸ ਪਾਰਟੀ ਨੇ ਟਿਕਟ ਦੇ ਦਿੱਤੀ ਹੈਗੀ ਤੇ ਲਾਜ਼ਮੀ ਤੌਰ ਤੇ ਮੁਕਾਬਲਾ ਬਹੁਤ ਤਗੜਾ ਹੋਊਗਾ। ਇੱਕ ਪਾਸੇ ਦੇਖੋ ਹਰਸਿਮਰਤ ਕੌਰ ਬਾਦਲ ਆ, ਦੂਜੇ ਪਾਸੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ, ਬੀਜੇਪੀ ਵੱਲੋਂ ਹਜੇ ਚਿਹਰਾ ਆਉਣਾ ਵਾ, ਤੇ ਫਿਰ ਇਹ ਕਾਂਗਰਸ ਵੱਲੋਂ ਹਾਲਾਂਕਿ ਉੱਥੇ ਚਰਚਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਪਤਨੀ ਹੋ ਸਕਦੀ, ਅੰਮ੍ਰਿਤਾ ਵੜਿੰਗ ਹੋ ਸਕਦੀ, ਉਹਨਾਂ ਦਾ ਵੀ ਅੰਮ੍ਰਿਤਾ ਰਾਜਾ ਵੜਿੰਗ ਦਾ ਜ਼ੋਰ ਲੱਗਾ ਕਿ ਅੰਮ੍ਰਿਤਾ ਵੜਿੰਗ ਨੂੰ ਟਿਕਟ ਮਿਲੇ, ਜਾਂ ਉੱਥੇ ਅਜੀਤ ਇੰਦਰ ਸਿੰਘ ਮੋਫਰ ਜਾਂ ਹੋਰ ਵੀ ਚਿਹਰੇ ਆਏ ਨੇ। ਪਰ ਜੇ ਅਗਰ ਬਲਕੌਰ ਸਿੰਘ ਸਿੱਧੂ ਆ ਰਹੇ ਨੇ ਤੇ ਲਾਜ਼ਮੀ ਤੌਰ ਤੇ ਸੰਗਰੂਰ ਔਰ ਜਿਹੜੀ ਇਹ ਬੈਲਟ ਆ, ਬਠਿੰਡਾ ਬੈਲਟ ਆ, ਲੋਕ ਜਿਹੜੇ ਉੱਥੇ ਨੇ ਉਹ ਕਾਫੀ ਜਿਹੜੇ ਤਿੱਖੇ ਨੇ, ਗਰਮ ਖਿਆਲੀ ਨੇ, ਗਰਮ ਸੁਭਾਅ ਦੇ ਨੇ ਔਰ ਸਰਕਾਰ ਦੀ ਮੰਜੀ ਠੋਕਣ ਵਾਲੇ ਲੋਕ ਨੇ। ਸਿੱਧੇ ਸਾਦੇ ਉਹ ਨਹੀਂ ਹੈਗੇ ਕਿ ਡਬਲ ਡਬਲ ਹਾਂ ਵਿੰਗ ਬਲਾਵਾ ਨਹੀਂ, ਡਬਲ ਚਿਹਰੇ ਨਹੀਂ ਹੈਗੇ।
ਕੋਈ ਵਿੰਗ ਬੁਲਾਵਾਂ ਨਹੀਂ।
ਇਸ ਵਾਰ ਜੇ ਇਹਦੀ ਧੌਣ ਚੋਂ ਕਿੱਲਾ ਕੱਢਣਾ ਤੇ ਕੱਢਣਾ ਹੀ ਆ, ਚਾਹੇ ਉਹਨਾਂ ਨੇ ਬਾਦਲ ਸਾਹਿਬ ਨੂੰ ਹਰਾ ਕੇ ਵੀ ਬਾਦਲਾਂ ਦਾ ਕਿਲ੍ਹਾ ਢਾਹ ਦਿੱਤਾ ਹੈਗਾ। ਪਰ ਆ ਜਿਹੜੀ ਕਿਉਂਕਿ ਹੁਣ ਸਰਕਾਰ ਦੇ ਲੋਕਾਂ ਨੇ ਚੌਵੀ ਮਹੀਨੇ ਕਿ ਪੱਚੀ ਮਹੀਨੇ ਦੇਖ ਲਏ ਨੇ, ਹੁਣ ਪੰਜੀ ਮਹੀਨਿਆਂ ਦੀ ਸਰਕਾਰ ਹੋ ਚੁੱਕੀ ਆ ਗਿਆ, ਤੇ ਅਜਿਹੀ ਸਥਿਤੀ ਦੇ ਵਿੱਚ ਹਾਲਾਂਕਿ ਮੁੱਖ ਮੰਤਰੀ bhagwant mann ਦੀ ਸਟੇਟਮੈਂਟ ਵੀ ਆਈ ਸੀ ਕਿ ਇਹ ਹਰਸਿਮਰਤ ਨੂੰ ਵੀ ਅਸੀਂ ਹਰਾ ਦੇਣਾ ਹੈਗਾ, ਜਿਵੇਂ ਉਹਦੇ ਸਹੁਰਾ ਸਾਹਿਬ ਨੂੰ ਹਰਾਇਆ, ਇਸ ਵਾਰ ਹਰਸਿਮਰਤ ਨੂੰ ਵੀ ਹਰਾਵਾਂਗੇ। ਪਰ ਸੁਖਬੀਰ ਸਿੰਘ ਬਾਦਲ ਨੇ ਵੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਖਾਸ ਕਰਕੇ ਇਸ ਸੀਟ ਤੇ ਜਦੋਂ ਤੁਹਾਡੀ ਧਰਮ ਪਤਨੀ ਦਾ ਸਵਾਲ ਹੋਵੇ। ਉਹਨਾਂ ਦੀ ਹੈਟ੍ਰਿਕ ਆ, ਚੌਥੀ ਵਾਰ ਬਣਨ ਵਾਸਤੇ ਤਿਆਰ ਬੈਠੇ ਹੈਗੇ ਨੇ। ਜੋੜ ਤੋੜ ਤੇ ਹੋਏਗਾ, ਚਾਹੇ ਕਿਸੇ ਬੀਜੇਪੀ ਵਾਲਿਆਂ ਨਾਲ ਮਿਲ ਕੇ, ਚਾਹੇ ਕਿਸੇ ਅਕਾਲੀ ਦਲ ਵਾਲਿਆਂ ਨਾਲ ਮਿਲ ਕੇ, ਕਿਸੇ ਕੋਨੇ ਦੇ ਵਿੱਚ ਕਾਂਗਰਸ ਨਾਲ ਮਿਲ ਕੇ, ਬੜੇ ਸਿਆਸੀ ਜਿਹੜੇ ਇਸ ਵਾਰ ਗੱਠਜੋੜ ਬਠਿੰਡਾ ਦੇ ਵਿੱਚ ਹੋਣਗੇ, ਵਿਦਇਨ ਦਾ ਬਠਿੰਡਾ ਹੋਣਗੇ, ਵੀ ਕਿਹਨੂੰ ਇੱਥੋਂ ਫਾਇਦਾ ਦੇਣਾ ਤੇ ਕਿਹਨੂੰ ਦੂਜੇ ਜ਼ਿਲ੍ਹੇ ਤੋਂ ਜਾ ਕੇ ਫਾਇਦਾ ਦੇਣਾ, ਇਹ ਸਾਰੇ ਗੱਠ ਜੋੜ ਤੋੜ ਹੋਣਗੇ। ਕਿਉਂਕਿ ਹੁਣ ਸਵਾਲ ਹੈ ਕਿ ਲੱਖਾ ਸਿਧਾਣਾ ਵੀ ਪਹਿਲਾਂ ਉੱਥੇ ਸਰਗਰਮ ਸੀ, ਹੁਣ ਲੱਖਾ ਸਿਧਾਣਾ ਦਾ ਜਿਹੜਾ ਇੱਕ ਲੋਕਾਂ ਦੇ ਵਿੱਚ ਔਰਾ ਜਿਹਾ ਬਣਿਆ ਉਹ ਖਤਮ ਹੋ ਗਿਆ। ਉਹ ਲੱਖਾ ਸਿਧਾਣਾ ਨੂੰ ਖੁਦ ਨੂੰ ਪੜਚੋਲ ਕਰਨੀ ਪਏਗੀ ਕਿ ਤੇਰਾ ਜਿਹੜਾ ਤੂੰ ਏਡੀ ਛੇਤੀ ਢਲਦੇ ਪਰਛਾਵੇਂ 'ਚ ਕਿਵੇਂ ਆ ਗਿਆ, ਜਿਹੜਾ ਤੂੰ ਆਪਣੀ ਕਾਰਵਾਈ ਸ਼ੁਰੂ ਕੀਤੀ, ਤੇਰੀਆਂ ਕਿ ਤੇਰੇ ਕੋਲ ਕਿਹੜੀਆਂ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਦੀ ਪੜਚੋਲ ਲੱਖਾ ਸਿਧਾਣਾ ਨੂੰ ਕਰਨਾ ਪਏਗੀ ਜਾਂ ਤੇਰੀ ਸਿਆਸਤ ਖਤਮ ਹੋ ਗਈ। ਜਾਂ ਇਹ ਹੈ ਕਿ ਲੱਖਾ ਸਿਧਾਣਾ ਵੀ ਚਾਹੁੰਦਾ ਹੋਊਗਾ ਕਿ ਜੇ ਇੱਥੇ ਬਾਪੂ ਬਲਕੌਰ ਸਿੰਘ ਆ ਜਾਂਦਾ ਤੇ ਮੇਰੇ ਵਾਸਤੇ ਮੈਦਾਨ ਛੱਡਣਾ ਸੌਖਾ ਹੋ ਜਾਊਗਾ। ਇਹ ਬਠਿੰਡਾ ਬੜੀ ਇਸ ਵਾਰ ਸਰਗਰਮ ਸੀਟ, ਮਾਲਵੇ ਦੀ ਮਹੱਤਵਪੂਰਨ ਸੀਟ ਆ, ਬੜੇ ਹਜੇ ਜੋੜ ਤੋੜ ਹੋਣੇ ਨੇ। ਲੇਕਿਨ ਅਗਰ ਕਾਂਗਰਸ ਪਾਰਟੀ ਨੇ ਬਲਕੌਰ ਸਿੰਘ ਸਿੱਧੂ ਸਾਹਿਬ ਨੂੰ ਟਿਕਟ ਦੇ ਦਿੱਤੀ ਹੈਗੀ, ਫਿਰ ਲੋਕੀ ਸਵਾਲ ਇਹ ਆ ਕਿ ਜੇ ਉਹਦੇ ਮੁੰਡੇ ਨੂੰ ਮਾਨਸਾ ਤੋਂ ਹਰਾਇਆ ਸੀ, ਕੀ ਉਹ ਹੁਣ ਉਹਦਾ ਉਸ ਤੋਂ ਬਾਅਦ ਕਤਲ ਹੁੰਦਾ, ਉਹ ਹੁਣ ਇਨਸਾਫ ਕੀ ਬਲਕੌਰ ਸਿੰਘ ਸਿੱਧੂ ਨੂੰ ਜਿਤਾ ਕੇ ਬਠਿੰਡੇ ਦੇ ਲੋਕ, ਕਿਉਂਕਿ ਮਾਨਸਾ ਵੀ ਬਠਿੰਡੇ ਦਾ ਪਾਰਟ ਹੈ, ਉਹ ਦੇਣਗੇ, ਜਿੱਤ ਦੇ ਰੂਪ ਦੇ ਵਿੱਚ ਦੇਣਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਕੀ ਬਾਕੀ ਪਾਰਟੀਆਂ ਦੇ ਜਿਹੜੇ ਲੀਡਰ ਨੇ ਜਾਂ ਵਰਕਰ ਜੁੜੇ ਨੇ, ਉਹ ਇੱਕ ਉਹਨਾਂ ਨੂੰ ਹਮਦਰਦੀ ਦਿਖਾਉਣਗੇ? ਕੀ ਕੋਈ ਪਾਰਟੀ ਇੰਨੀ ਮਜਬੂਰ ਹੋ ਜੂਗੀ ਕਿ ਆਪਣਾ ਉਮੀਦਵਾਰ ਵਾਪਸ ਲੈ ਲੋਗੀ, ਜਾਂ ਕੀ ਅਕਾਲੀ ਦਲ ਇੰਨੀ ਹਿੰਮਤ ਜਟਾ ਪਾਊਗਾ ਕਿ ਜੇ ਬਲਕੌਰ ਸਿੰਘ ਸਿੱਧੂ ਆਉਂਦੇ ਨੇ ਕਿ ਇੱਥੋਂ ਹਰਸਿਮਰਤ ਨਹੀਂ ਲੜੇਗੀ, ਫਿਰ ਕੀ ਜੇ ਹਰਸਿਮਰਤ ਕੌਰ ਬਾਦਲ ਉਹ ਕਹਿ ਰਹੇ, ਅਕਾਲੀ ਦਲ ਇਹ ਅਗਰ ਸੋਚ ਲੇ ਕਿ ਅਸੀਂ ਨਹੀਂ, ਜੇ ਬਲਕੌਰ ਸਿੰਘ ਸਿੱਧੂ ਆਉਂਦਾ ਅਸੀਂ ਬਠਿੰਡਾ ਛੱਡਣ ਨੂੰ ਤਿਆਰ ਹਾਂ, ਫਿਰ ਸਰਕਾਰ ਦੇ ਵਾਸਤੇ ਬੜੀ ਮੁਸੀਬਤ ਆ ਜਾਏਗੀ। ਹੋ ਸਕਦਾ ਫਿਰ ਇਸ ਮਸਲੇ ਦੇ ਬੀਜੇਪੀ ਵੀ ਕਵੇ ਅੱਗੇ, ਤੇ ਇਹ ਜੇ ਅਗਰ ਇਹ ਵਾਲੀ ਹਵਾ ਬਣ ਗਈ ਤੇ ਫਿਰ ਸਰਕਾਰ ਵਾਸਤੇ ਬਹੁਤ ਵੱਡੀ ਮੁਸੀਬਤ ਹੋਈ। ਜੇ ਸਰਕਾਰ ਲੜਦੀ ਹੈਗੀ ਆ ਤੇ ਫਿਰ ਲੋਕਾਂ ਨੇ ਕਹਿਣਾ ਸੀ ਕਿ ਜਿਹੜਾ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਆ, ਜਿਹੜੀ ਤੁਹਾਡੀ ਲਾਪਰਵਾਹੀ ਅਣਗਹਿਲੀ ਖਬਰਾਂ ਲਵਾਉਣ ਦੇ ਚੱਕਰ ਦੇ ਵਿੱਚ ਔਰ ਜਿਵੇਂ ਤੁਹਾਡੀ ਆਦਤ ਹੈ ਸਰਕਾਰ ਦੀ, ਉਸ ਆਦਤ, ਮਾੜੀ ਆਦਤ ਨੇ ਇੱਕ ਮਾਪਿਆਂ ਦਾ ਪੁੱਤ ਜਿਹੜਾ ਵਾ ਉਹ ਕਤਲ ਕਰਵਾ ਦਿੱਤਾ ਹੈਗਾ। ਫਿਰ ਲੋਕ ਉਸ ਐਂਗਲ ਦੇ ਨਾਲ ਸੋਚਣਗੇ। ਇਹ ਬਠਿੰਡੇ ਦੀ ਜਿਹੜੀ ਸਥਿਤੀ ਆ, ਪੰਜਾਬ ਦੀ ਸਥਿਤੀ ਇਸ ਸਮੇਂ, ਕਿਉਂਕਿ ਫੋਰ ਕਾਰਨਰ ਬਣੀ ਹੋਈ ਆ ਵੀ ਚਾਰ ਚਾਰ ਪਾਰਟੀਆਂ, ਚਾਰ ਚਾਰ ਲੀਡਰ, ਇਹ ਚਰਚਾ। ਲੇਕਿਨ ਬਲਕੌਰ ਸਿੰਘ ਵਾਲਾ ਅਗਰ ਮਾਸਟਰ ਸਟ੍ਰੋਕ ਆ ਤੇ ਉਹ ਅਗਰ ਖੇਡਿਆ ਗਿਆ ਤੇ ਹੋ ਸਕਦਾ ਰਿਜ਼ਲਟ ਕੁਝ ਹੋਰ ਵੀ ਹੋ ਸਕਦਾ। ਲੇਕਿਨ ਪੰਜਾਬ ਦੇ ਲੋਕਾਂ ਦੀ ਅਗਰ ਦੇਖੀਏ ਨਾ, ਇਹ ਲੋਕ ਹੈ ਵੀ ਹੋਰ ਤਰ੍ਹਾਂ ਦੇ ਸੁਭਾਅ ਦੇ ਵੀ ਹੈ ਕਿ ਇਹ ਹਮਦਰਦੀ ਵਾਲਾ ਮਸਲਾ ਨਹੀਂ। ਤੇ ਜਿਵੇਂ ਜਿਹੜੇ ਖਡੂਰ ਸਾਹਿਬ ਤੋਂ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੇ ਪਰਮਜੀਤ ਕੌਰ ਜਿਹੜੇ ਖਾਲੜਾ, ਲੋਕਾਂ ਨੇ ਉਹਨੂੰ ਵੀ ਹਰਾਤਾ ਸੀ ਨਾ, ਤੇ ਪੰਜਾਬ ਦੇ ਲੋਕ ਹੋਰ ਤਰ੍ਹਾਂ ਵੀ ਸੋਚਦੇ ਹੈਗੇ ਨੇ। ਪਰ ਇਸ ਵਾਰ ਦੇਖੋ ਕੀ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਫੈਨ ਫੋਲੋਇੰਗ ਆ ਉਹ ਵਧੀ ਵੀ ਹੈਗੀ ਆ, ਘਰ ਦੇ ਵਿੱਚ ਖੁਸ਼ੀਆਂ ਵੀ ਆ ਗਈਆਂ ਨੇ। ਪਰ ਜਿੱਥੋਂ ਤੱਕ ਉਹ ਇਨਸਾਫ ਦਾ ਕਹਿ ਰਹੇ ਨੇ ਜਾਂ ਬਲਕੌਰ ਸਿੰਘ ਸਿੱਧੂ ਕਹਿ ਰਹੇ ਨੇ ਕਿ ਜਿਹੜੇ ਗੈਂਗਸਟਰ ਇੰਨੇ ਵੱਧ ਗਏ ਹੈਗੇ ਨੇ, ਹੁਣ ਜਿਹੜੀਆਂ ਫਰੌਤੀਆਂ ਆ ਰਹੀਆਂ ਨੇ ਸੱਚੀਆਂ ਆ ਰਹੀਆਂ ਕਿ ਝੂਠੀਆਂ ਆ ਰਹੀਆਂ, ਗੈਂਗਸਟਰ ਕਰ ਰਹੇ ਨੇ ਜਾਂ ਸਫੇਦ ਫੌਜ ਪੋਸ਼ ਵਾਲੇ ਕਰ ਰਹੇ ਹੈਗੇ ਨੇ, ਇਹ ਸਾਰੇ ਇੱਕ ਜਾਂਚ ਦੇ ਵਿਸ਼ੇ ਤੇ ਹੈਗੇ ਨੇ। ਤੇ ਅਗਰ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੀ ਗੱਲ ਕਰਦੇ ਨੇ ਜਾਂ ਪੰਜਾਬ ਦੀ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਤਾਂ ਉਹ ਇੱਕ ਹੋਰ ਜਿਹੜੀ ਆਵਾਜ਼ ਬਣੂਗੀ। ਪਰ ਇਹ ਹੁਣ ਸਰਕਾਰ ਦੇਖਣਾ ਹੈਗਾ ਕਿ ਕਾਂਗਰਸ ਪਾਰਟੀ ਬਲਕਾਰ ਸਿੰਘ ਸਿੱਧੂ ਨੂੰ ਟਿਕਟ ਆਫਰ ਦਿੰਦੇ ਕਿ ਨਹੀਂ ਦਿੰਦੇ। ਜਿਵੇਂ ਡਾਕਟਰ ਧਰਮਵੀਰ ਗਾਂਧੀ ਨੂੰ ਬੁਲਾਇਆ ਗਿਆ ਰਾਹੁਲ ਗਾਂਧੀ ਨੇ, ਔਰ ਰਾਹੁਲ ਗਾਂਧੀ ਨੇ ਪਿੱਛੇ ਜੇ ਇੱਕ ਅਮਰੀਕਾ ਦੇ ਵਿੱਚ ਡਰਾਮਾ ਵੀ ਕੀਤਾ ਸੀ, ਇੱਕ ਟਰੱਕ ਵਾਲੇ ਨੂੰ ਕਹਿੰਦੇ ਜਦੋਂ ਨਾ ਬਾਅਦ ਚੋਂ ਕਹਿੰਦੇ ਕਾਂਗਰਸ ਪਾਰਟੀ ਦਾ ਹੀ ਨਿਕਲਿਆ ਟਰੱਕ ਵਾਲਾ ਨਾ ਬੜੀ, ਕਿਉਂਕਿ ਸਾਰੀਆਂ ਪਾਰਟੀਆਂ ਪਲਾਨਡ ਕਰਦੀਆਂ ਹੈਗੀਆਂ ਨਾ ਸੋਸ਼ਲ ਮੀਡੀਆ ਤੇ ਕਿ ਮੈਂ ਸਿੱਧੂ ਮੂਸੇਵਾਲੇ ਦਾ ਦੋ ਸੌ ਪਚਾਨਵੇਂ ਗਾਣਾ ਸੁਣਨਾ। ਤੇ ਜੇ ਇਦਾਂ ਦਾ ਉਹਨਾਂ ਦੇ ਨਾਲ ਪਿਆਰ ਪਰਿਵਾਰ ਦੇ ਨਾਲ ਹੈ ਤੇ ਜੇ ਟਿਕਟ ਦਿੰਦਾ ਜਾਂ ਗਾਂਧੀ ਪਰਿਵਾਰ ਟਿਕਟ ਦੇ ਦਿੰਦਾ ਹੈਗਾ, ਤੇ ਫਿਰ ਬਠਿੰਡਾ ਦੀ ਜਿਹੜੀ ਲੜਾਈ ਆ ਇਸ ਵਾਰ ਜਿਹੜੀ ਲੋਕ ਸਭਾ ਦੀ, ਉਹ ਵੱਖਰੀ ਹੋਏਗੀ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਤੇ ਚਰਚਾ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।